ਅਮਰੀਕਾ ਦੇ ਵਿੱਚ ਨਾਗਰਿਕਤਾ ਹਾਸਲ ਕਰਨਾ ਸਿਰਫ ਇੱਕ ਕਾਗਜ਼ੀ ਪ੍ਰਕਿਰਿਆ ਨਹੀਂ, ਸਗੋਂ ਇੱਕ ਜ਼ਿੰਮੇਵਾਰੀ ਅਤੇ ਵਫਾਦਾਰੀ ਦਾ ਪ੍ਰਤੀਕ ਹੈ। ਵਰਜੀਨੀਆ ਵਿੱਚ ਕੁਝ ਪ੍ਰਵਾਸੀ ਗਿਆਰਾਂ ਅਕਤੂਬਰ ਨੂੰ ਅਮਰੀਕੀ ਨਾਗਰਿਕ ਬਣਨ ਦੇ ਲਈ ਤਿਆਰ ਸਨ, ਪਰ ਸਰਕਾਰੀ ਸ਼ਟਡਾਊਨ ਦੇ ਕਾਰਨ ਉਹਨਾਂ ਦੀ ਵਫਾਦਾਰੀ ਦੀ ਸਹੁੰ ਸਮਾਰੋਹ ਰੱਦ ਕਰ ਦਿੱਤੀ ਗਈ। ਇਹ ਲੋਕ ਸਾਲਾਂ ਤੋਂ ਕਾਗਜ਼ੀ ਕਾਰਵਾਈਆਂ ਤੇ ਇੰਟਰਵਿਊ ਦੇ ਇੰਤਜ਼ਾਰ ਦੇ ਵਿੱਚ ਨੇ। ਕਈਆਂ ਕੋਲ ਦਹਾਕੇ ਪੁਰਾਣਾ ਗ੍ਰੀਨ ਕਾਰਡ ਵੀ ਸੀ। ਅਮਰੀਕਾ ਵਿੱਚ ਨਾਗਰਿਕਤਾ ਹਾਸਲ ਕਰਨ ਲਈ ਵਿਅਕਤੀ ਨੂੰ ਐਨ ਚਾਰ ਸੌ ਫਾਰਮ ਭਰਨਾ ਪੈਂਦਾ ਹੈ, ਘੱਟੋ-ਘੱਟ ਪੰਜ ਸਾਲ ਕਾਨੂੰਨੀ ਤੌਰ ਉੱਤੇ ਰਹਿਣਾ ਪੈਂਦਾ ਹੈ ਤੇ ਫਿਰ ਆਪਣਾ ਨੈਤਿਕ ਚਰਿੱਤਰ, ਅੰਗਰੇਜ਼ੀ ਭਾਸ਼ਾ ਦੀ ਸਮਝ ਅਤੇ ਅਮਰੀਕੀ ਸੰਵਿਧਾਨ ਪ੍ਰਤੀ ਲਗਾਵ ਸਾਬਿਤ ਕਰਨਾ ਪੈਂਦਾ ਹੈ। ਇਸ ਪ੍ਰਕਿਰਿਆ ਦਾ ਸਭ ਤੋਂ ਮਹੱਤਵਪੂਰਨ ਪੜਾਅ ਹੈ ਵਫਾਦਾਰੀ ਦੀ ਸਹੁੰ, ਜਿਸ ਵਿੱਚ ਉਮੀਦਵਾਰ ਆਪਣੇ ਪਿਛਲੇ ਦੇਸ਼ ਨਾਲ ਵਫਾਦਾਰੀ ਤਿਆਗ ਕੇ ਅਮਰੀਕਾ ਦੇ ਸੰਵਿਧਾਨ ਅਤੇ ਕਾਨੂੰਨਾਂ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਲੋੜ ਪੈਣ ਉੱਤੇ ਦੇਸ਼ ਲਈ ਹਥਿਆਰ ਚੁੱਕਣ ਜਾਂ ਸਿਵਲ ਸੇਵਾ ਕਰਨ ਦੀ ਕਸਮ ਵੀ ਖਾਂਦਾ ਹੈ। ਸਾਲ ਸਤਾਰਾਂ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਇਹ ਪ੍ਰਥਾ ਚੱਲਦੀ ਆ ਰਹੀ ਹੈ। ਅਮਰੀਕਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅੱਠ ਲੱਖ ਤੋਂ ਵੱਧ ਨਵੇਂ ਨਾਗਰਿਕ ਬਣਾਏ, ਜਿਨ੍ਹਾਂ ਵਿੱਚ ਮੈਕਸੀਕੋ ਪਹਿਲੇ ਉੱਤੇ, ਭਾਰਤ ਦੂਜੇ ਨੰਬਰ ਉੱਤੇ ਰਿਹਾ। ਇੱਕ ਵਾਰ ਇਹ ਸਹੁੰ ਚੁੱਕਣ ਤੋਂ ਬਾਅਦ ਵਿਅਕਤੀ ਨੂੰ ਵੋਟ ਪਾਉਣ, ਚੁਣੇ ਹੋਏ ਅਹੁਦੇ ਉੱਤੇ ਰਹਿਣ ਅਤੇ ਸੰਘੀ ਨੌਕਰੀਆਂ ਲਈ ਅਰਜ਼ੀ ਦੇਣ ਦਾ ਹੱਕ ਵੀ ਮਿਲ ਜਾਂਦਾ ਹੈ। ਅਮਰੀਕਾ ਦੇ ਵਿੱਚ ਨਾਗਰਿਕਤਾ ਹਾਸਲ ਕਰਨਾ ਸਿਰਫ ਇੱਕ ਕਾਗਜ਼ੀ ਪ੍ਰਕਿਰਿਆ ਨਹੀਂ, ਸਗੋਂ ਇੱਕ ਜ਼ਿੰਮੇਵਾਰੀ ਅਤੇ ਵਫਾਦਾਰੀ ਦਾ ਪ੍ਰਤੀਕ ਹੈ। ਵਰਜੀਨੀਆ ਵਿੱਚ ਕੁਝ ਪ੍ਰਵਾਸੀ ਗਿਆਰਾਂ ਅਕਤੂਬਰ ਨੂੰ ਅਮਰੀਕੀ ਨਾਗਰਿਕ ਬਣਨ ਦੇ ਲਈ ਤਿਆਰ ਸਨ, ਪਰ ਸਰਕਾਰੀ ਸ਼ਟਡਾਊਨ ਦੇ ਕਾਰਨ ਉਹਨਾਂ ਦੀ ਵਫਾਦਾਰੀ ਦੀ ਸਹੁੰ ਸਮਾਰੋਹ ਰੱਦ ਕਰ ਦਿੱਤੀ ਗਈ। ਇਹ ਲੋਕ ਸਾਲਾਂ ਤੋਂ ਕਾਗਜ਼ੀ ਕਾਰਵਾਈਆਂ ਤੇ ਇੰਟਰਵਿਊ ਦੇ ਇੰਤਜ਼ਾਰ ਦੇ ਵਿੱਚ ਨੇ। ਕਈਆਂ ਕੋਲ ਦਹਾਕੇ ਪੁਰਾਣਾ ਗ੍ਰੀਨ ਕਾਰਡ ਵੀ ਸੀ। ਅਮਰੀਕਾ ਵਿੱਚ ਨਾਗਰਿਕਤਾ ਹਾਸਲ ਕਰਨ ਲਈ ਵਿਅਕਤੀ ਨੂੰ ਐਨ ਚਾਰ ਸੌ ਫਾਰਮ ਭਰਨਾ ਪੈਂਦਾ ਹੈ, ਘੱਟੋ-ਘੱਟ ਪੰਜ ਸਾਲ ਕਾਨੂੰਨੀ ਤੌਰ ਉੱਤੇ ਰਹਿਣਾ ਪੈਂਦਾ ਹੈ ਤੇ ਫਿਰ ਆਪਣਾ ਨੈਤਿਕ ਚਰਿੱਤਰ, ਅੰਗਰੇਜ਼ੀ ਭਾਸ਼ਾ ਦੀ ਸਮਝ ਅਤੇ ਅਮਰੀਕੀ ਸੰਵਿਧਾਨ ਪ੍ਰਤੀ ਲਗਾਵ ਸਾਬਿਤ ਕਰਨਾ ਪੈਂਦਾ ਹੈ। ਇਸ ਪ੍ਰਕਿਰਿਆ ਦਾ ਸਭ ਤੋਂ ਮਹੱਤਵਪੂਰਨ ਪੜਾਅ ਹੈ ਵਫਾਦਾਰੀ ਦੀ ਸਹੁੰ, ਜਿਸ ਵਿੱਚ ਉਮੀਦਵਾਰ ਆਪਣੇ ਪਿਛਲੇ ਦੇਸ਼ ਨਾਲ ਵਫਾਦਾਰੀ ਤਿਆਗ ਕੇ ਅਮਰੀਕਾ ਦੇ ਸੰਵਿਧਾਨ ਅਤੇ ਕਾਨੂੰਨਾਂ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਲੋੜ ਪੈਣ ਉੱਤੇ ਦੇਸ਼ ਲਈ ਹਥਿਆਰ ਚੁੱਕਣ ਜਾਂ ਸਿਵਲ ਸੇਵਾ ਕਰਨ ਦੀ ਕਸਮ ਵੀ ਖਾਂਦਾ ਹੈ। ਸਾਲ ਸਤਾਰਾਂ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਇਹ ਪ੍ਰਥਾ ਚੱਲਦੀ ਆ ਰਹੀ ਹੈ। ਅਮਰੀਕਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅੱਠ ਲੱਖ ਤੋਂ ਵੱਧ ਨਵੇਂ ਨਾਗਰਿਕ ਬਣਾਏ, ਜਿਨ੍ਹਾਂ ਵਿੱਚ ਮੈਕਸੀਕੋ ਪਹਿਲੇ ਉੱਤੇ, ਭਾਰਤ ਦੂਜੇ ਨੰਬਰ ਉੱਤੇ ਰਿਹਾ। ਇੱਕ ਵਾਰ ਇਹ ਸਹੁੰ ਚੁੱਕਣ ਤੋਂ ਬਾਅਦ ਵਿਅਕਤੀ ਨੂੰ ਵੋਟ ਪਾਉਣ, ਚੁਣੇ ਹੋਏ ਅਹੁਦੇ ਉੱਤੇ ਰਹਿਣ ਅਤੇ ਸੰਘੀ ਨੌਕਰੀਆਂ ਲਈ ਅਰਜ਼ੀ ਦੇਣ ਦਾ ਹੱਕ ਵੀ ਮਿਲ ਜਾਂਦਾ ਹੈ। ਅਮਰੀਕਾ ਵਿੱਚ ਨਾਗਰਿਕਤਾ ਹਾਸਲ ਕਰਨ ਲਈ ਵਿਅਕਤੀ ਨੂੰ ਐਨ ਚਾਰ ਸੌ ਫਾਰਮ ਭਰਨਾ ਪੈਂਦਾ ਹੈ, ਘੱਟੋ-ਘੱਟ ਪੰਜ ਸਾਲ ਕਾਨੂੰਨੀ ਤੌਰ ਉੱਤੇ ਰਹਿਣਾ ਪੈਂਦਾ ਹੈ ਤੇ ਫਿਰ ਆਪਣਾ ਨੈਤਿਕ ਚਰਿੱਤਰ, ਅੰਗਰੇਜ਼ੀ ਭਾਸ਼ਾ ਦੀ ਸਮਝ ਅਤੇ ਅਮਰੀਕੀ ਸੰਵਿਧਾਨ ਪ੍ਰਤੀ ਲਗਾਵ ਸਾਬਿਤ ਕਰਨਾ ਪੈਂਦਾ ਹੈ।
ਇਸ ਪ੍ਰਕਿਰਿਆ ਦਾ ਸਭ ਤੋਂ ਮਹੱਤਵਪੂਰਨ ਪੜਾਅ ਹੈ ਵਫਾਦਾਰੀ ਦੀ ਸਹੁੰ, ਜਿਸ ਵਿੱਚ ਉਮੀਦਵਾਰ ਆਪਣੇ ਪਿਛਲੇ ਦੇਸ਼ ਨਾਲ ਵਫਾਦਾਰੀ ਤਿਆਗ ਕੇ ਅਮਰੀਕਾ ਦੇ ਸੰਵਿਧਾਨ ਅਤੇ ਕਾਨੂੰਨਾਂ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਲੋੜ ਪੈਣ ਉੱਤੇ ਦੇਸ਼ ਲਈ ਹਥਿਆਰ ਚੁੱਕਣ ਜਾਂ ਸਿਵਲ ਸੇਵਾ ਕਰਨ ਦੀ ਕਸਮ ਵੀ ਖਾਂਦਾ ਹੈ। ਸਾਲ ਸਤਾਰਾਂ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਇਹ ਪ੍ਰਥਾ ਚੱਲਦੀ ਆ ਰਹੀ ਹੈ। ਅਮਰੀਕਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅੱਠ ਲੱਖ ਤੋਂ ਵੱਧ ਨਵੇਂ ਨਾਗਰਿਕ ਬਣਾਏ, ਜਿਨ੍ਹਾਂ ਵਿੱਚ ਮੈਕਸੀਕੋ ਪਹਿਲੇ ਉੱਤੇ ਭਾਰਤ ਦੂਜੇ ਨੰਬਰ ਉੱਤੇ ਰਿਹਾ। ਇੱਕ ਵਾਰ ਇਹ ਸਹੁੰ ਚੁੱਕਣ ਤੋਂ ਬਾਅਦ ਵਿਅਕਤੀ ਨੂੰ ਵੋਟ ਪਾਉਣ, ਚੁਣੇ ਹੋਏ ਅਹੁਦੇ ਉੱਤੇ ਰਹਿਣ ਅਤੇ ਸੰਘੀ ਨੌਕਰੀਆਂ ਲਈ ਅਰਜ਼ੀ ਦੇਣ ਦਾ ਹੱਕ ਵੀ ਮਿਲ ਜਾਂਦਾ ਹੈ।